ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾਇਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਕਿਸਾਨ ਭਰਾਵੋ, ਇਸ ਵਾਰ ਕਿਸਾਨ ਵੀਰਾਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ, ਕਿਉਂਕਿ ਕਣਕ ਦੇ ਸੀਜ਼ਨ ਦੇ ਵਿੱਚ ਪਹਿਲਾਂ ਤਾਂ ਮੀਂਹ ਪੈ ਗਿਆ, ਕਣਕ ਕਰੰਡ ਬਹੁਤ ਹੋਈ। ਕਰੰਡ ਬਹੁਤ ਹੋਣ ਤੋਂ ਬਾਅਦ ਦੁਬਾਰਾ ਵੀ ਕਣਕ ਬੀਜੀ ਕਿਸਾਨ ਵੀਰਾਂ ਨੇ, ਕਿਤੇ ਕਣਕ ਪੂਰੀ ਉੱਗਰੀ ਨਹੀਂ, ਕਿਤੇ ਬੀਜ ਘੱਟ ਰਹਿ ਗਿਆ, ਕਿਤੇ ਕਣਕ ਡੰਡੀ ਚੜ੍ਹ ਰਹੀ ਆ, ਕਿਤੇ ਦਵਾਈ ਧੱਕਾ ਮਾਰ ਗਈ। ਕਿਸਾਨ ਵੀਰੋ, ਅੱਜ ਆਪਾਂ ਜਿਹੜੀ ਗੱਲਬਾਤ ਕਰਨੀ, ਵੀਡੀਓ ਪੂਰੀ ਜ਼ਰੂਰ ਦੇਖਿਓ, ਕੀ ਪਤਾ ਤੁਹਾਡੇ ਜਿਹੜੇ ਵੀ ਸਵਾਲ ਹੋਣ ਉਹਨਾਂ ਦਾ ਵਿੱਚ ਜਵਾਬ ਹੋਵੇ। ਕਿਸਾਨ ਵੀਰੋ, ਜਿਹੜੀ ਇਸ ਵਾਰ ਬਹੁਤ ਵੱਡੀ ਇੱਕ ਦਿੱਕਤ ਆ ਰਹੀ ਹੈ ਕਿਸਾਨ ਵੀਰਾਂ ਨੂੰ, ਕਿਉਂਕਿ ਪਾਣੀ ਥੋੜ੍ਹਾ ਜਿਹਾ ਲੇਟ ਹੋਇਆ ਸੀ, ਸੀਜ਼ਨ ਹੋ ਗਿਆ ਲੇਟ, ਪਾਣੀ ਲੇਟ ਲਾਉਣ ਕਰਕੇ ਬਾਅਦ ਚੋਂ ਨਹੀਂ ਨਿਕਲੀ ਧੁੱਪ, ਕਣਕਾਂ ਕਿਸਾਨ ਵੀਰਾਂ ਦੀਆਂ ਪੀਲੀਆਂ ਹੋ ਗਈਆਂ। ਚਲੋ ਪੀਲੀਆਂ ਹੋ ਗਈਆਂ, ਸਪਰੇਆਂ ਕਰੀਆਂ, ਕੁਝ ਹੱਦ ਤੱਕ ਠੀਕ ਹੋ ਗਈਆਂ ਅਤੇ ਬਾਕੀ ਧੁੱਪ ਨਿਕਲਣ ਦੇ ਨਾਲ ਠੀਕ ਹੋ ਜਾਣਗੀਆਂ। ਅਤੇ ਜਿਹੜੀ ਕਿਸਾਨ ਵੀਰੋ ਹੁਣ ਸਮੱਸਿਆ ਇੱਕ ਆ ਰਹੀ ਆ, ਬਹੁਤ ਜ਼ਿਆਦਾ ਬਸ ਸਮੱਸਿਆ ਆ ਰਹੀ ਆ, ਵੱਡੀ ਸਮੱਸਿਆ ਕੀ ਆ ਰਹੀ ਆ ਕਿਸਾਨ ਵੀਰੋ, ਅੜੀਅਲ ਗੁੱਲੀ ਡੰਡਾ ਜਿਹੜਾ ਆਪਣੇ ਖੇਤਾਂ ਦੇ ਵਿੱਚ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਉਹਨੇ ਆਪਣਾ ਬੀਜ ਖੰਡਿਆ ਲਿਆ, ਤਕਰੀਬਨ ਕਣਕ ਜਿੰਨੀ ਗੁੱਲੀ ਡੰਡਾ ਹੋ ਜਾਂਦਾ। ਉਹਨੂੰ ਮਾਰਨ ਵਾਸਤੇ ਕਿਸਾਨ ਵੀਰ ਬਹੁਤ ਦਵਾਈਆਂ ਲਿਆਉਂਦੇ ਨੇ। ਜਾਂ ਤਾਂ ਆਪਾਂ ਦੇਖ ਲੈਂਦੇ ਹਾਂ ਵੀ ਸਟਰੋਂਗ ਸਾਲਟ ਵਰਤੋ ਜੀ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ, ਹਰ ਇੱਕ ਬੰਦਾ ਆਪਣੀ ਵਾਹ ਲਾ ਕੇ ਖੜ੍ਹਦਾ। ਪਰ ਵਾਹ ਦੇ ਨਾਲ ਕਿਸਾਨ ਵੀਰੋ ਪਤਾ ਕੀ ਹੁੰਦਾ ਗਾ, ਕਈ ਵਾਰ ਆਪਾਂ ਸਟਰੋਂਗ ਸਾਲਟ ਲਿਆਉਣੇ ਆਗੇ, ਡੋਜ਼ ਪ੍ਰੋਪਰ ਨਹੀਂ ਪਾਉਂਦੇ, ਪ੍ਰੋਪਰ ਪਾਣੀ ਲਾਉਂਦੇ, ਆਪਣੀ ਕਣਕ ਨੂੰ ਕਿਸਾਨ ਵੀਰੋ ਧੱਕਾ ਬਹੁਤ ਵੱਜ ਜਾਂਦਾ। ਬਹੁਤ ਵੀਰ ਨੇਗੇ ਜਿਨ੍ਹਾਂ ਦੀ ਕਣਕ ਨੂੰ ਐਤਕੀ ਹੱਦੋਂ ਵੱਧ ਧੱਕਾ ਲੱਗ ਗਿਆ ਅਤੇ ਉਹਨਾਂ ਨੇ ਜਿਹੜਾ ਕਣਕ ਦਾ ਉਹਨਾਂ ਦੀ ਤਾਂ ਬਹੁਤ ਬੁਰਾ ਹਾਲ ਹੋ ਗਿਆ। ਕਿਸੇ ਨੇ ਮੈਟਰੀ ਪਾਤੀ ਵਿੱਚ, ਮੈਟਰੀ ਨੇ ਕਣਕ ਫੂਕਤੀ। ਤਾਂ ਕਿਸਾਨ ਵੀਰੋ ਮੈਂ ਸਾਵਧਾਨੀਆਂ ਦੱਸਦਾ ਤੁਹਾਨੂੰ। ਕਿਸਾਨ ਵੀਰੋ, ਪਹਿਲਾਂ ਤਾਂ ਤੁਸੀਂ ਜਦੋਂ ਗੁੱਲੀ ਡੰਡੇ ਦੀ ਕਦੇ ਵੀ ਸਪਰੇਅ ਕਰਨੀ ਆ, ਹਮੇਸ਼ਾ ਦੁਕਾਨਦਾਰ ਦੀ ਸਲਾਹ ਲਵੋ। ਦੁਕਾਨਦਾਰ ਦੀ ਜਦੋਂ ਆਪਾਂ ਸਲਾਹ ਲੈਂਦੇ ਹਾਂ, ਉਹ ਕੁਝ ਹੱਦ ਤੱਕ ਆਪਾਂ ਨੂੰ ਚਾਨਣਾ ਪਾ ਦਿੰਦਾ। ਹੁਣ Acm nine ਤੇ ਸਗਨ ਇੱਕੀ ਗਿਆਰਾਂ ਤੇ ਮੈਟਰੀਬਿਊਜ਼ਨ ਵਿੱਚ ਟੌਪਿਕ ਦੇ ਐਕਸਲ ਦੇ ਪਾ ਕੇ ਕਰਨੀ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗਾ। ਇਹ ਬਹੁਤ ਵੱਡੀ ਸਮੱਸਿਆ ਦਾ ਇੱਕ ਸਾਹਮਣਾ ਕਰਨਾ ਪੈ ਸਕਦਾ ਕਿਸਾਨ ਵੀਰੋ ਆਪਾਂ ਨੂੰ, ਜੇ ਆਪਾਂ ਇਹਦੇ 'ਚ ਅਣਗਹਿਲੀ ਵਰਤ ਗਏ। ਹੁਣ ਕਿਸਾਨ ਵੀਰ ਕੀ ਕਰਦੇ ਨੇ, ਹੁਣ Acm nine ਦਵਾਈ ਲਿਆਂਦੀ, ਇੱਕ ਡੱਬਾ ਉਹਦਾ ਆਪਾਂ ਦੋ ਕਿੱਲਿਆਂ 'ਚ ਪਾਉਣਾ ਕਿਸਾਨ ਵੀਰੋ, ਮੰਨ ਕੇ ਚਲੋ। ਕਿਸਾਨ ਵੀਰ ਕੀ ਕਰਦੇ ਨੇ ਵੀ ਯਾਰ ਦੁਕਾਨਦਾਰ ਦਾ ਕਹਿ ਦਿੰਦੇ ਨੇ, ਉਹਨਾਂ ਨੇ ਸੱਤ ਵਿੱਘੇ 'ਚ ਪਾਤਾ।
ਪਾਣੀ ਕਿੰਨਾ ਲਾਇਆ ਉਹਨਾਂ ਨੇ ਸੱਤ ਵਿੱਘੇ 'ਚ? ਡੇਢ ਸੌ ਲੀਟਰ, ਕਿੱਲੇ 'ਚ ਮੰਨ ਲਓ ਸੌ ਲੀਟਰ। ਉਹ ਕਿੱਥੋਂ ਕਿਸਾਨ ਵੀਰੋ ਰਿਜ਼ਲਟ ਦੇ ਜੂਗੀ? ਜਦੋਂ ਦਵਾਈ ਇੰਨੀ ਹਾਰਡ ਹੈ, ਵਿੱਚ ਉਹਦੇ ਟੌਪਿਕ ਆਪਾਂ ਅਲੱਗ ਤੋਂ ਪਾ ਲੈਂਦੇ ਹੈਗੇ। Acm nine ਦੇ ਨਾਲ ਕਿਸਾਨ ਵੀਰਾਂ ਨੇ ਟੌਪਿਕ ਦੇ ਦੋ ਦੋ ਤਿੰਨ ਤਿੰਨ ਪੈਕਟ ਵੀ ਪਾ ਕੇ ਕਰਤੇ, ਕਿੱਡਾ ਤਕੜਾ ਉਹਦਾ ਸਾਲਟ ਬਣ ਜੂ। ਉਹਨੂੰ ਘੱਟੋ ਘੱਟ ਕਿਸਾਨ ਵੀਰੋ ਤੁਸੀਂ ਤਿੰਨ ਚਾਰ ਸੌ ਲੀਟਰ ਪਾਣੀ ਦੀ ਜਦੋਂ ਡੋਜ਼ ਵਰਤ ਰਹੇ ਹੋਗੇ, ਸੌ ਲੀਟਰ ਪਾਣੀ ਦੇ ਵਿੱਚ ਤੁਹਾਡੇ ਹੰਡਰਡ ਪਰਸੈਂਟ ਧੱਕਾ ਮਾਰੂਗੇ ਮਾਰੂ ਉਹ ਦਵਾਈ। ਕਿਉਂ ਨਹੀਂ ਮਾਰੂਗੀ ਧੱਕਾ? ਫੇਰ ਕਿਸਾਨ ਵੀਰ ਕੀ ਕਰਦੇ ਨੇ, ਅਣਗਹਿਲੀ ਇੰਨੀ ਕਰ ਜਾਂਦੇ ਨੇਗੇ, ਜਾਂ ਕਈ ਵਾਰ ਲੇਬਰ ਤੋਂ ਕਰਾਉਣੇ ਆਪਾਂ ਸਪਰੇਅ, ਦੁਬਾਰਾ ਫੁਹਾਰਾ। ਤੁਹਾਨੂੰ ਬਾਰ-ਬਾਰ ਕਹਿੰਦੇ ਵੀ ਸਿੱਧਾ ਪੱਤਿਆਂ ਤੇ ਗੁੱਲੀ ਡੰਡੇ ਦੀ ਕੋਈ ਵੀ ਸਪਰੇਅ ਆ ਉਹਦਾ ਫ ਫੁਹਾਰਾ ਨਾ ਮਾਰੋ। ਦੂਜੇ ਨੰਬਰ 'ਤੇ ਜਿਹੜੀਆਂ ਕਿਸਾਨ ਵੀਰਾਂ ਦੇ ਗਲਤੀਆਂ ਹੁੰਦੀਆਂ ਨੇਗੀਆਂ, ਉਹਨਾਂ ਦੇ ਵਿੱਚੋਂ ਮੇਨ ਕੀ ਹੁੰਦਾ, ਆਪਾਂ ਪੰਪ ਲੈ ਲੈਂਦੇ ਹਾਂ ਕਈ ਵਾਰ ਵੱਡਾ ਬੂਮ ਸਪਰੇਅਰ ਵਾਲਾ। ਉਹਦੇ ਨਾਲ ਕੀ ਹੁੰਦਾ ਕਿਸਾਨ ਵੀਰੋ, ਆਪਾਂ ਪਾਣੀ ਲਾ ਲਾਉਣ ਲੱਗ ਜਾਂਦੇ ਹਾਂ ਫਸਲ 'ਤੇ, ਪਾਣੀ ਵੱਧ ਜਾਂਦਾ ਆਪਣੇ ਕੋਲ, ਆਪਾਂ ਦੁਬਾਰਾ ਤੋਂ ਮਾਰ ਦਿੰਦੇ ਹਾਂ, ਫੇਰ ਵੀ ਉਹਦੀ ਦਿੱਕਤ ਆਉਂਦੀ ਹੈ। ਧੁੱਪ ਨਾ ਨਿਕਲਣਾ ਇਹਦੀ ਸਭ ਤੋਂ ਵੱਡੀ ਕਮੀ ਹੈ। ਕਈ ਵਾਰ ਮੌਸਮ ਕਰਵਟ ਬਦਲ ਜੇ ਆਪਦਾ, ਸਮੱਸਿਆ ਉਹਦੇ 'ਚ ਵੀ ਆ ਸਕਦੀ ਆਪਾਂ ਨੂੰ। ਮੇਨ ਕਾਰਨ ਕਿਸਾਨ ਵੀਰੋ ਇਹਦੇ ਤਿੰਨੇ ਨੇ। ਪਹਿਲੇ ਨੰਬਰ 'ਤੇ ਓਵਰਡੋਜ਼, ਸਹੀ ਪਾਣੀ ਨਾ ਲਾਉਣਾ, ਸਹੀ ਢੰਗ ਨਾਲ ਸਪਰੇਅ ਨਾ ਕਰਨਾ। ਤਿੰਨ ਕਾਰਨਾਂ ਕਰਕੇ ਆਪਣੀ ਕਣਕ ਫੁੱਕਦੀ ਆ। ਸਭ ਤੋਂ ਪਹਿਲਾ ਕਾਰਨ ਆ ਜਿਹੜਾ ਸਹੀ ਡੋਜ਼, ਉਹ ਕੋਈ ਵੀ ਨਹੀਂ ਪਾਉਂਦਾ ਕਿਸਾਨ ਵੀਰਾਂ ਚੋਂ। ਹਮੇਸ਼ਾ ਐਡਵਾਂਸ ਹੀ ਚੱਲਦੇ ਆਪਾਂ ਸਾਰੇ। ਮੈਂ ਕਿਸਾਨ ਵੀਰੋ ਇੱਕ ਇੱਕ ਕਿੱਲੇ ਦੇ ਵਿੱਚ ਦੋ ਦੋ ਡੱਬੇ ਲੀਟਰ ਦੇ ਵੀ ਕਰਕੇ ਦੇਖੇ ਨੇ, ਰਿਜ਼ਲਟ ਨਹੀਂ ਮਿਲਦਾ। ਅਗਲੇ ਸਾਲ ਨੂੰ ਉਦੋਂ ਦੁੱਗਣੀ ਡੋਜ਼ ਪਾ ਲੂ ਗੁੱਲੀ ਡੰਡਾ ਮਾਰਨ ਨੂੰ, ਫਿਰ ਆਪਾਂ ਚਾਰ ਡੱਬੇ ਕਰ ਦਾਂਗੇ। ਇੰਨੇ ਕੁ ਗੁੱਲੀ ਡੰਡਾ ਸੀ, ਮੈਂ ਇੱਕ ਕਿੱਲੇ ਦੇ ਵਿੱਚ ਡੇਢ ਡੱਬਾ ਗੁੱਲੀ ਇਹਦਾ ਲੀਟਰ ਦਾ ਨਾਲ ਦੋ ਪੈਕਟ ਟੌਪਿਕ ਦੇ ਪਾ ਕੇ ਕਰਤੇ ਸੀਗੇ, ਪਰ ਉਹਦੇ ਕੋਈ ਮੈਨੂੰ ਖਾਸ ਉਹਦਾ ਬੈਨੀਫਿਟ ਨਹੀਂ ਲੱਗਿਆ। ਮੈਂ ਫਿਰ ਉਹ ਖਹਿੜਾ ਛੱਡਤਾ। ਆਪਾਂ ਡੋਜ਼ ਪ੍ਰੋਪਰ ਹੀ ਪਾਉਣੇ ਆ ਜਿੰਨੀ ਚਾਹੀਦੀ। ਹੁਣ ਮੈਂ ਐਟਲਾਂਟਿਸ ਕਰੀ ਹੈਗੀ ਆਪਣੇ ਕੁਝ ਕਿੱਲਿਆਂ 'ਤੇ, ਤਿੰਨ ਚਾਰ ਕਿੱਲਿਆਂ ਦੇ ਉੱਪਰ, ਮੈਂ ਸੱਤ ਵਿੱਘੇ ਦੇ ਵਿੱਚ ਉਹਦਾ ਇੱਕ ਸੌ ਸੱਠ ਗ੍ਰਾਮ ਵਾਲਾ ਇੱਕ ਪੈਕਟ ਪਾਇਆ। ਗੁੱਲੀ ਡੰਡਾ ਘੱਟ ਸੀ, ਮੈਨੂੰ ਸਰ ਗਿਆ, ਡੇਢ ਸੌ ਲੀਟਰ ਕਿੱਲੇ ਦਾ ਪਾਣੀ ਬਹੁਤ ਸੀਗਾ। ਅਤੇ ਕਿਸਾਨ ਵੀਰੋ ਇਹ ਗੱਲਾਂ ਦਾ ਧਿਆਨ ਰੱਖੋ। ਦੂਜੇ ਨੰਬਰ 'ਤੇ ਪਾਣੀ ਤੁਸੀਂ ਹਮੇਸ਼ਾ ਡੇਢ ਸੌ ਲੀਟਰ ਦੀ ਲਖੀਰ ਰੱਖ ਲਓ ਵੀ ਡੇਢ ਸੌ ਤੋਂ ਘੱਟ ਆਪਾਂ ਪਾਣੀ ਨਹੀਂ ਲਾਉਣਾ ਗੁੱਲੀ ਡੰਡੇ ਦੀ ਸਪਰੇਅ ਦੇ ਵਿੱਚ। ਉਦੋਂ ਘੱਟ ਕਿਸਾਨ ਵੀਰੋ ਸਰਨੀ ਨਹੀਂ। ਛੇ ਪੰਪ ਪੱਚੀ ਲੀਟਰ ਵਾਲੇ, ਡੇਢ ਸੌ ਲੀਟਰ ਵੈਸੇ, ਨੌ ਤੋਂ ਦਸ ਢੋਲੀਆਂ ਲਾ ਸਕਦੇ ਹੋ ਤੁਸੀਂ ਘੱਟੋ ਘੱਟ ਜੇ ਆਪਾਂ ਲਾਉਣੇ ਹੈਗੇ ਹੱਥਾਂ ਵਾਲੇ ਪੰਪ ਦੀਆਂ, ਅਤੇ ਡੇਢ ਸੌ ਲੀਟਰ ਤਾਂ ਤੁਸੀਂ ਲਾਉਣਾ ਹੀ ਲਾਉਣਾ। ਇੱਦੂ ਘੱਟ ਪਾਣੀ ਨਾਲ ਤਾਂ ਕਿਸਾਨ ਵੀਰੋ ਕਣਕ ਸੜੂ ਏ ਸੜੂਗੀ ਆਪਣੀ। ਪੰਜਾਹ ਪਰਸੈਂਟ ਕਿਸਾਨ ਵੀਰ ਇਹੋ ਜਿਹੇ ਨੇ ਜਿਹੜੇ ਅੱਸੀ ਨੱਬੇ ਲੀਟਰ ਨਾਲ ਹੀ ਜਾਂ ਸੌ ਲੀਟਰ ਨਾਲ ਕਿੱਲਾ ਕਵਰ ਆਰਾਮ ਨਾਲ ਕਰ ਦਿੰਦੇ ਨੇਗੇ। ਵੱਡੇ ਇੰਜਣ ਵਾਲੇ ਪੰਪ ਨੇ, ਆਰਾਮ ਨਾਲ ਹੋ ਹੀ ਜਾਂਦਾ ਗਾ। ਪਰ ਕਿਸਾਨ ਵੀਰੋ ਉਹਦਾ ਫਾਇਦਾ ਕੋਈ ਨਹੀਂ ਹੈਗਾ। ਆਪਾਂ ਆਪਣੀ ਅਣਗਹਿਲੀ ਨਾਲ ਆਪਣੀ ਫਸਲ ਦਾ ਛੇ ਮਹੀਨਿਆਂ ਦੀ ਤਾਂ ਕਰ ਦਿੰਦੇ ਹਾਂ ਬਿਲਕੁਲ ਸੱਤਿਆਨਾਸ਼। ਅਤੇ ਅੱਗੇ ਕਿਸਾਨ ਵੀਰੋ ਜਿਹੜੀ ਇੱਕ ਹੋਰ ਵੱਡੀ ਗਲਤੀ ਕੀ ਹੁੰਦੀ ਆ, ਆਪਾਂ ਮੰਨ ਕੇ ਚਲੋ ਤੁਸੀਂ ਕਿੱਲੇ ਦੀ ਵਾਹੀ ਤੱਕ ਪੰਪ ਲਾਉਣਾ ਗਾ, ਪੰਜਾਹ ਕਰਮਾਂ 'ਚ ਪੰਪ ਲਾਉਣਾ ਗਾ। ਐਡਾ ਪਾਗਲ ਕੋਈ ਨਹੀਂ ਹੁੰਦਾ ਜਿਹੜਾ ਬੰਦਾ ਸਪਰੇਅ ਕਰ ਰਿਹਾ ਹੈਗਾ, ਉਹਨੂੰ ਇੱਕ ਜਾਂ ਦੋ ਪੰਪਾਂ ਦੇ ਵਿੱਚ ਭੇਤ ਆ ਜਾਂਦਾ ਵੀਰੇ, ਇੰਨਾ ਕੁ ਤੋਰਾ ਰੱਖਣਾ, ਇੰਨੀ ਕੁ ਰੇਸ 'ਤੇ ਆਪਣਾ ਪੰਪ ਉੱਥੇ ਤੱਕ ਮੁੱਕ ਜਾਂਦਾ ਗਾ।
ਉਹ ਕਿਸਾਨ ਵੀਰ ਕੀ ਕਰਦੇ ਨੇ, ਕਈ ਵਾਰ ਯਾਰ ਤੇਜ਼ ਤੁਰ ਪੈਂਦੇ ਨੇ ਜਾਂ ਉੱਧਰੋਂ ਪੰਪ ਵੱਧ ਗਿਆ ਮਾੜਾ ਜਿਹਾ, ਮੂਹਰੇ ਮਾਰਤਾ, ਦੁਬਾਰੇ ਫੇਰ ਉੱਥੇ ਹੀ ਜਾ ਕੇ ਪੰਪ ਵੱਜ ਗਿਆ। ਜਾਂ ਫਾਂਟ ਜਦੋਂ ਲਿਜਾਂਦੇ ਨੇ, ਚੌੜੀ ਫਾਂਟ ਓਨੀ ਹੀ ਤੋਰਦੇ ਨੇ ਹਰ ਇੱਕ ਹਰ ਵਾਰ ਜਿੰਨੀ ਹੈ, ਉਹਦੇ ਨਾਲ ਸਭ ਤੋਂ ਵੱਧ ਸਮੱਸਿਆ ਆਉਂਦੀ ਹੈ ਕਿਸਾਨ ਵੀਰੋ। ਇਹ ਜਦੋਂ ਆਪਾਂ ਪੰਜ ਕਰਮਾਂ ਦੀ ਫਾਂਟ ਲੈ ਕੇ ਜਾਣੀ ਤਾਂ ਪੰਜ ਦੀ ਹੀ ਲੈ ਜਾਓ ਤੁਸੀਂ, ਤੁਹਾਡੀ ਫਸਲ ਨੂੰ ਧੱਕਾ ਨਹੀਂ ਵੱਜੂ। ਜਦੋਂ ਪੰਜ ਕਰਮਾਂ ਦੀ ਫਾਂਟ ਲੈ ਕੇ ਜਾ ਰਹੇ ਹਾਂ ਆਪਾਂ, ਕਰਮ ਆਪਾਂ ਕਵਰ ਕਰ ਰਹੇ ਹਾਂ ਸੱਤ, ਫਾਂਟ ਆਪਾਂ ਮਿਣੀ ਹੋਈ ਆ ਪੰਜ ਦੀ, ਕਰਮ ਕਰਮ ਸਾਈਡਾਂ 'ਤੇ ਡਬਲ ਦਵਾਈ ਹੋ ਗਈ, ਧੱਕਾ ਮਾਰੂ ਮਾਰੂ। ਤਾਂ ਹੁਣ ਕਿਸਾਨ ਵੀਰੋ, ਮੈਂ ਇਹ ਵੀਡੀਓ ਅੱਜ ਤਾਂ ਹੀ ਪਾਈ ਆ, ਬਹੁਤ ਕਿਸਾਨ ਵੀਰਾਂ ਦੇ ਫੋਨ ਮੈਂ ਫੋਨ ਆਏ ਨੇਗੇ, ਮੈਸੇਜ ਆਏ ਨੇ ਵੀ ਕਿਵੇਂ ਆਪਣੀ ਫਸਲ ਨੂੰ ਧੱਕਾ ਕਿਉਂ ਵੱਜਿਆ ਹੈ। ਜਦੋਂ ਉਹਨਾਂ ਨੂੰ ਪੁੱਛਦੇ ਹਾਂ ਤਾਂ ਗੱਲ ਕੁਛ ਹੋਰ ਹੀ ਨਿਕਲ ਆਉਂਦੀ ਆ। ਸਾਰਿਆਂ ਤੋਂ ਵੱਡੀਆਂ ਗਲਤੀਆਂ ਤਿੰਨ ਨੇ। ਉਮੀਦ ਆ ਕਿਸਾਨ ਵੀਰੋ, ਜਿਹੜੀ ਆਪਾਂ ਜਾਣਕਾਰੀ ਦਿੱਤੀ ਤੁਹਾਡੇ ਲਈ ਵਧੀਆ ਹੋਵੇਗੀ। ਜੇ ਤੁਸੀਂ ਸਪਰੇਅ ਕਰਨੀ ਹੁਣ ਥੋੜ੍ਹਾ ਜਿਹਾ ਆਪਦਾ ਧਿਆਨ ਰੱਖ ਕੇ ਕਰੋ, ਜਿੱਦਾਂ ਜਿੱਦਾਂ ਆਪਾਂ ਦੱਸੇ। ਵੈਸੇ ਧੁੱਪ ਦਾ ਮੌਸਮ ਆ, ਸਪਰੇਅ ਕਰੋ ਸਾਰੇ ਜਣੇ ਆਪਦੀ ਫਸਲ ਵਾਸਤੇ। ਧੰਨਵਾਦ।